Peera Fakira Di Nagri channel ਤੇ ਅੱਜ ਸ਼ਿਵ ਜੀ ਮਹਾਰਾਜ ਭੋਲੇਨਾਥ ਜੀ ਦਾ ਇੱਕ ਸ਼ਾਬਰ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਸ਼ਾਬਰ ਮੰਤਰ, ਜਿਸ ਮੰਤਰ ਦੇ ਨਾਲ ਤੁਹਾਨੂੰ ਦੜੇ ਸੱਟੇ ਦਾ ਨੰਬਰ ਭੋਲੇਨਾਥ ਜੀ ਦਿਆ ਕਰਨਗੇ। ਤੁਹਾਡੇ ਤੇ ਭੋਲੇ ਸ਼ੰਕਰ ਜੀ ਮਹਾਰਾਜ ਜੀ ਦੀ ਬੜੀ ਅਪਾਰ ਕਿਰਪਾ ਹੋਵੇਗੀ ਔਰ ਭੋਲੇ ਸ਼ੰਕਰ ਜੀ ਮਹਾਰਾਜ ਤੁਹਾਨੂੰ ਦਰਸ਼ਨ ਦੇਣਗੇ ਅਤੇ ਦੜੇ ਸੱਟੇ ਦਾ ਨੰਬਰ ਮਿਲਿਆ ਕਰੇਗਾ। ਤੁਹਾਡੇ ਲਈ ਕਿਸੇ ਵੀ ਸਮੇਂ ਕੋਈ ਵੀ ਪੈਸੇ ਧੇਲੇ ਦੀ ਤੰਗੀ ਨਹੀਂ ਰਹੇਗੀ। ਖਾਸ ਕਰਕੇ ਜਿਹੜੇ ਲੋਕ ਦੜੇ ਸੱਟੇ ਦੇ ਕੰਮ ਨੂੰ ਤਰਸਦੇ ਨੇ, ਉਹਨਾਂ ਦੇ ਲਈ ਇੱਕ ਭੋਲੇ ਸ਼ੰਕਰ ਜੀ ਮਹਾਰਾਜ ਜੀ ਦਾ ਇਹ ਬਹੁਤ ਹੀ ਸ਼ਕਤੀਸ਼ਾਲੀ ਜੋ ਕਿ ਸ਼ਾਬਰ ਮੰਤਰ ਹੈ, ਜਿਸ ਮੰਤਰ ਦੀ ਤੁਹਾਨੂੰ ਇਕਤਾਲੀ ਦਿਨ ਸਾਧਨਾ ਕਰਨੀ ਪਵੇਗੀ। ਲੇਕਿਨ ਇਕਤਾਲੀ ਦਿਨ ਦੇ ਲਈ ਤੁਹਾਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਇੱਕ ਇਕਾਂਤ ਕਮਰੇ ਦੇ ਵਿੱਚ, ਜਿਸ ਕਮਰੇ ਦੇ ਵਿੱਚ ਕੋਈ ਵੀ ਆਉਂਦਾ ਜਾਂਦਾ ਨਾ ਹੋਵੇ, ਜ਼ਮੀਨ ਤੇ ਆਸਣ ਲਾ ਕੇ ਭੋਲੇਨਾਥ ਜੀ ਦੀ ਮੂਰਤੀ ਰੱਖ ਕੇ ਜਾਂ ਫੋਟੋ ਰੱਖ ਕੇ, ਕੋਲ ਪਾਣੀ ਦਾ ਲੋਟਾ ਰੱਖ ਕੇ ਔਰ ਧੂਫ ਅਗਰਬੱਤੀ ਲਾ ਕੇ ਤੁਸੀਂ ਭੋਲੇਨਾਥ ਜੀ ਦਾ ਜੋ ਮੈਂ ਮੰਤਰ ਦੱਸਾਂਗਾ, ਇਕਤਾਲੀ ਦਿਨ ਗਿਆਰਾਂ ਗਿਆਰਾਂ ਮਾਲਾ ਦਾ ਜਾਪ ਕਰਨਾ ਹੋਏਗਾ। ਲੇਕਿਨ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ, ਜੇਕਰ ਸਾਉਣ ਦੇ ਮਹੀਨੇ ਤੋਂ ਸ਼ੁਰੂ ਕਰ ਲਓ ਤਾਂ ਬਹੁਤ ਵਧੀਆ ਹੈ। ਇੱਕ ਮਹੀਨਾ ਸਾਉਣ ਦਾ ਮਹੀਨਾ ਪੂਰਾ ਜਾਪ ਹੁੰਦਾ ਰਹੂਗਾ ਤੇ ਗਿਆਰਾਂ ਦਿਨ ਅਗਲੇ ਮਹੀਨੇ ਦੇ ਕਰ ਲਓ। ਇਕਤਾਲੀ ਦਿਨ ਜੇਕਰ ਸਾਉਣ ਮਹੀਨੇ ਨੂੰ ਵਿੱਚ ਰੱਖ ਕੇ ਸਾਉਣ ਮਹੀਨੇ ਤੋਂ ਸ਼ੁਰੂ ਕਰਕੇ ਇਕਤਾਲੀ ਦਿਨ ਤੁਸੀਂ ਭੋਲੇਨਾਥ ਜੀ ਦੇ ਇਸ ਸ਼ਾਬਰ ਮੰਤਰ ਦਾ ਜਾਪ ਕਰ ਲੈਂਦੇ ਆ, ਇਹ ਸਿੱਧੀ ਕਰ ਲੈਂਦੇ ਆ, ਤਾਂ ਭੋਲੇਨਾਥ ਜੀ ਦੀ ਤੁਹਾਡੇ ਤੇ ਬਹੁਤ ਵੱਡੀ ਅਪਾਰ ਕਿਰਪਾ ਹੋਵੇਗੀ। ਤੁਹਾਨੂੰ ਦੜੇ ਸੱਟੇ ਦਾ ਨੰਬਰ ਮਿਲਿਆ ਕਰੇਗਾ, ਪੱਕਾ ਨੰਬਰ, ਔਰ ਤੁਸੀਂ ਇਸ ਨੰਬਰ ਤੋਂ ਆਪ ਫਾਇਦਾ ਲੈ ਸਕਦੇ ਆ, ਹੋਰ ਕਿਸੇ ਗਰੀਬ ਦਾ ਫਾਇਦਾ ਕਰ ਸਕਦੇ ਆ, ਕਿਸੇ ਦਾ ਵੀ ਫਾਇਦਾ ਜੇ ਤੁਸੀਂ ਕਰਨਾ ਚਾਹੋ ਤਾਂ ਕਰ ਸਕਦੇ ਆ। ਸੋ ਦੋਸਤੋ, ਲੇਕਿਨ ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਇਕਤਾਲੀ ਦਿਨ ਦਾ ਸਮਾਂ, ਰੋਜ਼ਾਨਾ ਗਿਆਰਾਂ ਮਾਲਾ ਪੂਰੀ ਨੇਕ ਨੀਤੀ ਦੇ ਨਾਲ ਇਕਤਾਲੀ ਦਿਨ ਹੀ ਤੁਸਾਂ ਨੇ ਜਾਪ ਕਰਨਾ ਹੈ ਗਿਆਰਾਂ ਗਿਆਰਾਂ ਮਾਲਾ, ਔਰ ਘਰ ਰਹਿ ਕੇ ਬ੍ਰਹਮਚਾਰੀ ਪਾਲਣ ਕਰਨਾ ਹੈ। ਇਕਤਾਲੀ ਦਿਨ ਹੀ ਬ੍ਰਹਮਚਾਰੀ ਰਹਿਣਾ ਹੈ। ਕੋਈ ਨਸ਼ੇ ਨੁਸ਼ੇ ਵਾਲੀ ਕਿਸੇ ਵੀ ਤਰ੍ਹਾਂ ਦੀ ਮਾਸ ਮਦਰਾ ਕੁਛ ਨਹੀਂ ਛਕਣਾ। ਇਹ ਸਾਰੀਆਂ ਚੀਜ਼ਾਂ ਤੋਂ ਰਹਿਤ ਰਹਿ ਕੇ ਤੁਸੀਂ ਇਕਤਾਲੀ ਦਿਨ ਇਹ ਜਾਪ ਕਰਦੇ ਰਹਿਣਾ ਤਾਂ ਭੋਲੇਨਾਥ ਜੀ ਦੀ ਹੌਲੀ ਹੌਲੀ ਤੁਹਾਡੇ ਤੇ ਬੜੀ ਅਪਾਰ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਭੋਲੇਨਾਥ ਜੀ ਬਹੁਤ ਵੱਡੀ ਰਹਿਮਤ ਤੁਹਾਡੇ ਤੇ ਕਰਨਗੇ। ਸੋ ਦੋਸਤੋ, ਹੁਣ ਆਪਾਂ ਉਸ ਮੰਤਰ ਵੱਲ ਚੱਲੀਏ ਜਿਸ ਮੰਤਰ ਦਾ ਤੁਸੀਂ ਜਾਪ ਇਕਤਾਲੀ ਦਿਨ ਕਰਨਾ ਹੈ। ਉਹ ਮੰਤਰ ਇਸ ਤਰ੍ਹਾਂ ਹੈ: ਆਦਿ ਅਨੰਤ ਧਰਤੀ, ਆਦਿ ਅਨੰਤ ਪਰਮਾਤਮਾ, ਦੋਨੋਂ ਬੀਚ ਬੈਠੇ ਸ਼ਿਵ ਮਹਾਤਮਾ, ਖੋਲ ਘੜਾ ਦੇ ਦੜਾ, ਦੇਖੂੰ ਸ਼ਿਵ ਜੀ ਮਹਾਰਾਜ ਤੇਰੇ ਸ਼ਬਦ ਕਾ ਤਮਾਸ਼ਾ। ਦੋਸਤੋ, ਇਹ ਮੰਤਰ ਹੈ ਭੋਲੇਨਾਥ ਜੀ ਦਾ, ਜਿਹਦਾ ਤੁਸੀਂ ਇਕਤਾਲੀ ਦਿਨ ਜਾਪ ਕਰਨਾ ਹੈ। ਇਸ ਮੰਤਰ ਨੂੰ ਮੈਂ ਇੱਕ ਦਫਾ ਦੁਬਾਰਾ ਰਿਪੀਟ ਕਰ ਦਿੰਦਾ। ਆਦਿ ਅਨੰਤ ਧਰਤੀ, ਆਦਿ ਅਨੰਤ ਪਰਮਾਤਮਾ, ਵਿੱਚ ਬੈਠੇ ਸ਼ਿਵ ਜੀ ਮਹਾਤਮਾ, ਖੋਲ ਘੜਾ ਦੇ ਦੜਾ, ਦੇਖੂੰ ਸ਼ਿਵ ਜੀ ਮਹਾਰਾਜ ਤੇਰੇ ਸ਼ਬਦ ਕਾ ਤਮਾਸ਼ਾ। ਦੋਸਤੋ, ਇਹ ਮੰਤਰ ਹੈ। ਇਸ ਮੰਤਰ ਨੂੰ ਪਹਿਲਾਂ ਚੰਗੀ ਤਰ੍ਹਾਂ ਕੰਠ ਕਰ ਲੈਣਾ ਹੈ। ਚੰਗੀ ਤਰ੍ਹਾਂ ਕੰਠ ਕਰਨੇ ਤੋਂ ਬਾਅਦ ਫੇਰ ਹੀ ਇਹਦਾ ਜਾਪ ਤੁਸਾਂ ਨੇ ਦੱਸੀ ਹੋਈ ਵਿਧੀ ਦੇ ਅਨੁਸਾਰ ਕਰਨਾ ਹੈ। ਰੋਜ਼ ਗਿਆਰਾਂ ਮਾਲਾ ਦਾ ਜਾਪ ਕਰਦੇ ਰਹੋ, ਭੋਲੇਨਾਥ ਜੀ ਤੇ ਭਰੋਸਾ ਰੱਖੋ।